ਮਾਰ ਕੇ ਵੇ- ਇਹ ਸੂਟ ਸਾਲਾ 500 ਦਾ ਹੀ ਹੁੰਦਾ ਹੈ। ਉਹਦਾ ਦੁਪੱਟਾ ਵੱਖਰਾ। ਨਹੀਂ ਨਹੀਂ ਨਹੀਂ
ਕੀ ਕੀ ਲੈ ਕੇ ਦੋਗੇ?
ਤੂੰ ਜੋ ਲੈਣਾ ਦੱਸ ਦੇ।
ਮੈਨੂੰ ਵੀਜ਼ਾ ਲਵਾ ਦਿਓ ਯੂ ਐਸ ਏ ਦਾ।
ਮਿੰਟ ਰੁਕ ਜਾ। ਹੁਣ ਵੋਲਿਊਮ ਤੇਜ਼ ਕਰ।
ਓਏ ਇੱਕ ਰੌਲਿਆਂ 'ਚ ਹੱਥ ਬਿੱਲੋ ਦੂਜਾ ਤੇਰੇ ਹੱਥ 'ਚ A to Z feature ਆ ਸਾਰੇ ਤੇਰੇ ਜੱਟ 'ਚ ਸੁਰਮਾ ਬਲੈਕ ਆ ਸਨੇਕ ਤੇਰੀ ਅੱਖ 'ਚ ਸਪਣੀ ਫਕਾਰੇ ਕਾਲੀ ਮਾਰੇ।
ਕਿਉਂ? ਕੱਟ ਕਰ ਕੱਟ। ਸਤਿ ਸ੍ਰੀ ਅਕਾਲ।
ਅਸੀਂ ਆਏ ਆ ਨਿਊ ਟ੍ਰਿਪ ਤੇ ਫਿਰ ਅਸੀਂ ਦੱਸਦੇ ਤੁਹਾਨੂੰ ਛੇਤੀ ਅਗਲੀ ਕਾਰਵਾਈ ਕੀ ਪਾਣੀ ਹੈ ਬਾਕੀ ਆ ਬਾਈ ਵੀ ਦੱਸੇਗਾ ਆਪਣਾ।
ਟ੍ਰਿਪ ਤੇ ਕਿਉਂ ਰਿਸ਼ਤੇਦਾਰ ਕੋਲ ਆਏ ਆ?
ਕੀ ਦੱਸੋਗੇ?
ਠੀਕ ਆ ਬਾਅਦ ਚ ਦੱਸਾਂਗੇ ਬਾਅਦ ਚ ਦੱਸਾਂਗੇ
ਰਿਸ਼ਤੇਦਾਰਾਂ ਕੋਲ ਆਏ ਆ।
ਕੁਝ ਦੋ ਵੱਡ ਦੋ ਵੱਡ ਤੇ ਹੋ ਜਾਣਾ।
ਜਦੋਂ ਸਟਾਰਟ ਕਰਾਂਗੇ। ਇਹ ਤੇ ਅਸੀਂ ਆਪਣੇ ਫੈਮਿਲੀ ਨੂੰ ਮਿਲਣ ਆਏ ਆ ਰਿਸ਼ਤੇਦਾਰਾਂ ਨੂੰ।
ਹਾਂ।
ਚਲੋ ਆ
ਤੇ ਫਿਰ ਆਪਾਂ ਲੱਗਾ ਸਾਡੇ ਨਾਲ ਏ ਇਹ ਵਲੋਗ ਬਣਾਉਣ ਲਈ।
ਹੂੰ। ਇਹ ਟੀਮ ਮੈਂਬਰ ਆ ਪਹਿਲਾਂ ਕੱਲ ਉਹਦਾ ਝੰਡਾ ਚੁੱਕਿਆ ਸੀ ਐਡਾ ਵੱਡਾ।
ਕਮ ਕਮ ਕਮ।
ਆ ਫੁੱਲ
ਆਜੋ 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 ਕਮ ਔਨ Let's go ਕਹਿੰਦੇ ਅਸੀਂ ਹੁਣ ਵੇਟ ਕਰਦੇ ਪਏ ਆ ਗੇਟ ਤੇ।
ਵਿਖਾਓ ਇਧਰ ਫੁੱਲ ਵਿਖਾਓ ਫੁੱਲ।
ਵੇਖਦੇ ਆ ਕੌਣ ਆਉਂਦਾ ਹੈ।
ਨਾ ਆਇਆ ਤੇ ਖੜੇ ਰਹੋ।
ਤੀਤੀ।
ਹੈ? ਦੋ ਵਾਰੀ ਤੇ ਕੀਤੀ।
ਓਏ ਆਇਓ।
ਉਹ ਹੁਣ ਸੁੱਤੇ ਹੋਣ ਦੁਪਹਿਰ।
ਉਹ ਤੇ ਸਾਹਮਣੇ ਕਿਹੜਾ ਵੇਂਦਾ ਵੀ।
ਅਸੀਂ ਘਰ ਹੀ ਨਹੀਂ ਹੈਗੇ।
ਘਰ ਨਹੀਂ ਹੈਗੇ ਘਰ ਨਹੀਂ ਹੈਗੇ।
ਕਹਿੰਦੇ ਘਰ ਨਹੀਂ ਹੈਗੇ।
ਇਹ ਘਰ ਨਹੀਂ ਹੈਗੇ।
ਕਿੱਦਾਂ ਭਾਜੀ? ਵਧੀਆ।
ਕੈਸੇ ਹੋ?
ਵਧੀਆ ਵਧੀਆ
ਠੀਕ ਹੋ?
ਹਾਂਜੀ।
ਹੋਰ?
ਬਸ।
ਓਏ।
ਮੇਨ ਮਹਿਮਾਨ
ਹੈਲੋ।
ਵਧੀਆ।
ਜਿਹੜਾ ਮਰਜ਼ੀ ਲੈ ਆ।
ਆਜਾ।
ਜਿਹੜਾ ਮਰਜ਼ੀ ਲੈ
ਆ ਟੀਵੀ 'ਚ ਵੇਖਿਓ ਫਿਰ ਬਾਅਦ ਚ ਵਲੋਗ ਲਾਏ
ਯੁਵਰਾਜ। ਕਮ here ਬੋਲ।
ਆ। ਦਾ ਫਰੀਦ ਆ। ਮਾਮੀ ਨੂੰ ਮੈਂ ਲਾਇਆ ਸੀ। ਉਹ ਆ ਗਿਆ ਟਾਈਮ ਤੇ ਮੈਂ ਸਭ ਕੇ 6 ਵਜੇ ਆਏ ਆ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹੈ? ਸਤਿ ਸ਼੍ਰੀ ਅਕਾਲ ਸਾਹਿਬ।
ਕਿਵੇਂ ਹੋ?
ਹੋਰ ਭਾਜੀ?
ਹਾਂ ਮੈਂ ਆ ਗਿਆ ਸੀ ਉਹ ਤੇ ਗਏ ਹਣੋ
ਭਾਈ ਕੀ ਹਾਲ ਚਾਲ? ਮਰੀਜ਼ ਆ ਗਏ ਓਏ।
ਠੀਕ ਹੋ? ਆ ਤੁਹਾਡੀ ਪੈਣ ਹੋਇਆ ਲੱਕ ਟੁੱਟ ਜਾਣੀ ਗਰੀਬ ਆ। ਤਰੇੜਾਂ ਪੈ ਗਈਆਂ ਨਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਭੂਆ ਲੱਗੀ ਭੂਆ
ਸਤਿ
ਠੀਕ ਠਾਕ ਹੋ?
ਤੇਰੀ ਵੀ ਹਨਾ।
ਸ਼੍ਰੀ ਅਕਾਲ ਪੁੱਤਰ।
ਆਹੋ
ਸਤਿ ਸ਼੍ਰੀ ਅਕਾਲ।
ਠੀਕ ਹੋ ਬੱਚੇ?
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਓਏ ਮੇਰੀ ਪੁੱਤਰੀ ਠੀਕ ਜੀ?
ਗਿਫਟ ਲੈ ਕੇ ਆਉਣੀ ਮੇਰੇ ਵਾਸਤੇ ਗਿਫਟ।
ਇੱਥੋਂ ਲਵਾਂਗੇ ਸ਼ਗਨ ਪੁੱਛਦਾ ਸੀ ਕੱਲ ਲੈਣ ਲੱਗੇ ਸਾਂ ਫਿਰ ਪਹਿਲਾਂ ਤੈਨੂੰ ਪੁੱਛਾਂਗੇ ਕੀ ਲੈਣਾ ਈ।
ਕੀ ਕੀ ਲੈ ਕੇ ਦੋਗੇ?
ਤੂੰ ਜੋ ਲੈਣਾ ਦੱਸ ਦੇ।
ਮੈਨੂੰ ਵੀਜ਼ਾ ਲਵਾ ਦਿਓ ਯੂ ਐਸ ਏ ਦਾ।
ਦੁਬਾਰਾ ਬੋਲੀ ਕੀ ਲੈਣਾ ਈ? ਯੂ ਐਸ
ਮੈਂ ਤਾਂ ਵੀਜ਼ਾ ਲਵਾ ਦਿਓ ਯੂ ਐਸ ਏ ਦਾ।
ਹੈ ਸਗਣ ਰਵੀ ਉਹ ਵੇਖੋ ਕਿੰਨਾ ਸਿਆਣਾ ਬੱਚਾ ਆ।
ਉਹ ਆ ਗਏ। ਸਤਿ ਸ਼੍ਰੀ ਅਕਾਲ। ਇੱਧਰ ਕਲਾ ਦੀਦੀ ਨੂੰ। ਭੂਆ ਜੀ।
ਸਤਿ ਸ਼੍ਰੀ ਅਕਾਲ ਉਰਾਓ।
ਹਾਂ। ਸਤਿ ਸ਼੍ਰੀ ਅਕਾਲ। ਇੱਧਰ ਵੀ ਬੁਲਾ ਜਾ ਕੇ।
ਹੁਣ ਬੁਲਾਈ ਆ ਉਹਨੇ।
ਓਏ। ਉਧਰ ਹਾਂ।
ਹੈਲੋ ਗਾਇਜ਼ ਵੀਰੇ ਆਪਾਂ ਆਏ ਆ Bakersfield U S A California.
California.
ਘਰ ਦੇਖੋ ਇੱਥੋਂ ਦੇ ਘਰ ਦਿਖਾਓ।
ਕਿੰਨੇ ਸੋਹਣੇ ਨੇ। Canada ਤੇ ਇੱਧਰ ਲਿਆ Canada ਤੇ ਯੂ ਐਸ ਏ ਚ ਫ਼ਰਕ ਤੇ ਹੈਗਾ ਨਾ। ਇੱਥੇ ਥੋੜੇ ਖੁੱਲੇ ਖੁੱਲੇ ਜਿਹੇ ਘਰ ਨੇ। ਇੱਧਰ ਵਿਖਾਓ ਸਾਰਾ। ਕੈਮਰਾਮੈਨ ਸ਼ਗਨ ਦੇ ਨਾਲ ਬੇਕਰਸਫੀਲਡ ਬੇਕਰਸਫੀਲਡ california.
california.
ਪਹਾੜ ਵਿਖਾਓ ਹੁਣ ਹੋਰ। ਉੱਧਰ ਦੇਖੋ। ਕਲੀਨ Canada ਤੋਂ ਥੋੜਾ ਜ਼ਿਆਦਾ ਏ। ਜਿਵੇਂ ਅਹ, ਇਹ Canada ਥੋੜਾ ਨਾ
ਆ ਮੇਰਾ ਚਾਚਾ ਘੁੰਮਣ ਆਇਆ ਤੇ ਇਹ ਪਬਜੀ ਖੇਡਣ ਲੱਗ ਗਿਆ ਤੇ ਹੁਣ ਕੋਨੀ ਟੇਕ ਰਿਹਾ ਚਾਚਾ ਉਹਦੇ ਨਾਲ ਲੱਗਾ ਆ ਵੇਖੋ।
ਇਧਰ ਸਾਡੀ ਆ ਭਾਬੀ ਇੱਕ। ਆਹ ਸਾਡੀ ਭਾਬੀ ਜੀ ਨੇ।
ਇਹਨਾਂ ਦੇ ਸੂਟ ਆਏ ਨੇ।
ਆਹ ਸਾਡੀ ਕੁੜੀ ਇਹ ਮੰਨਤ। ਤੇ ਵਿਚਾਰੀ ਹੁਣ ਕੀ ਕਵਾਂ ਵੀ ਹੁਣ ਮੈਂ ਬੇਇੱਜ਼ਤੀ ਨਹੀਂ ਕਰਨਾ ਚਾਹੁੰਦਾ ਸਾਡੀ ਕੁੜੀ ਇਹ ਪਰ ਚੰਗੀ ਹੈ ਵਿਚਾਰੀ।
ਅਮਨ
ਉਹ ਉਹਦਾ ਕੁੜੀ ਦਾ ਡੈਡੀ। ਹਾਂਜੀ ਡੈਡੀ ਜੀ।
ਡੈਡੀ ਵੱਲੋਂ ਜੋ।
ਕੁੜੀ ਦਾ ਡੈਡੀ। ਆ ਆ ਆ ਤੁਹਾਡੇ ਮੈਂ ਕੁੜੀ ਦੇ ਡੈਡੀ ਜੀ ਨੇ।
ਅਜੀ
ਕੀ ਕਹੋਗੇ?
ਹਾਂਜੀ ਹਾਂਜੀ ਆਂਦਾ ਕੀ ਕਹੋਗੇ?
ਆ ਤੁਹਾਡੀ ਕੁੜੀ ਬਾਰੇ।
I proud of you
wife ਬਾਰੇ।
I am so lucky
ਜੀ ਵੇਖੇਗੀ?
ਹੋ ਗਿਆ ਤੇ ਜ਼ਿੰਦਗੀ 'ਚ ਬਦਲਾਅ ਆਉਣੇ ਸ਼ੁਰੂ ਹੋ ਗਏ ਨੇ।
ਹੈ ਜੀ?
ਉਧਰੋਂ ਵੋਟਾਂ ਸ਼ੁਰੂ ਨੇ ਉਧਰੋਂ ਜ਼ਿੰਦਗੀ 'ਚ ਬਦਲਾਅ ਸ਼ੁਰੂ ਹੋ ਗਿਆ।
ਖੜ ਤੇ ਜਾ ਬੜਾ ਸਾਲ ਰੁਕ ਜਾ ਵਿਆਹ ਤੇ ਹੋਣਾ ਤੇ ਮੈਂ ਪੁੱਛਾਂਗਾ।
ਹੂੰ
ਪਹਿਲਾਂ ਪਹਿਲਾਂ ਕਹਿੰਦਾ ਪਹਿਲਾਂ ਜਾ ਪਹਿਲਾਂ ਹੁਣ ਪੀ ਲਈਏ।
ਆ ਬਾਕੀ ਅਮਰਤ ਦੱਸਣਗੇ ਆਪਣੇ ਚੀਮਾ ਸਾਹਿਬ ਬਾਰੇ। ਅਮਰਤ ਕੀ ਕਹਿਣਾ ਚਾਹੋਗੇ?
ਖੜੇ ਨਾ ਵੀਰ
ਹੈ ਖੜੇ ਹੱਥ ਨੇ।
ਹੱਥ ਖੜੇ ਸਹੀ ਗੱਲ
ਆਪਣੇ ਆਏ ਨੇ ਵੀਰ ਚੀਮਾ ਸਾਹਿਬ ਬਣੀ।
ਹਾਂਜੀ ਸ਼ਗਨ ਵੀਰ ਸਾਡੇ ਇੱਕੋ ਪਿੰਡ ਏ।
ਹਾਂ। ਤੇ ਅਸੀਂ ਅੱਜ ਟੈਂਟਲ ਤੇ ਇਕੱਠੇ ਹੋਏ ਆ ਸਾਰੇ।
ਤੇ ਅੱਜ ਟੈਂਟਲ ਸਾਰੇ ਇਕੱਠਾ ਹੋਇਆ ਹੈ।
ਉਧਰ ਵੀ ਹੋਏ ਨੇ ਸਾਰੇ।
ਟੈਂਟਲ ਟੈਂਟਲ ਹੋਈ ਪਈ ਅੱਜ।
ਤੇ ਆਹ ਸਾਡੇ ਆਹ ਭਾਬੀ ਜੀ ਆ ਰਹੇ ਨੇ ਇੱਧਰ ਸਾਡੇ।
ਨਹੀਂ ਤੁਸੀਂ ਟੈਂਟਲੀ ਹੋ?
ਨਹੀਂ ਨਹੀਂ ਇਹ ਟੈਂਟਲ ਦੀ ਏ।
ਨਹੀਂ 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 ਇਹ ਨਾ ਕਹੋ ਤੁਸੀਂ ਟੈਂਟਲ ਦੇ ਹੋ ਤੁਸੀਂ ਹਾਂਜੀ।
ਹਾਂ।
ਠੀਕ ਆ ਤੁਸੀਂ ਟੈਂਟਲ ਜਿਹੜਾ ਆ ਗਿਆ ਉਹ ਟੈਂਟਲੀ ਹੋ ਗਿਆ।
ਟੈਂਟਲ ਦੇ ਹੋ ਗਏ।
ਭਾਵੇਂ ਕੋਈ ਪੰਜ ਦਿਨ ਰਹਿ ਜਾਏ ਕੋਈ ਚਾਰ ਦਿਨ ਰਹਿ ਜਾਏ।
ਮੰਨਤ ਕਿਹੜਾ ਪਿੰਡ ਹੈ ਆਪਣਾ? ਕਿਹੜਾ ਪਿੰਡ ਹੈ ਆਪਣਾ? ਇੱਕ ਉਹ ਭਾਬੀ ਆ ਗਈ ਸਾਡੀ ਨਵੀਂ ਪੈਰਟ ਭਾਬੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਇਹ ਪੈ ਇਹ ਪੈ ਓਏ ਇਹ ਆ ਰਹੀ ਪੈਰਟ ਭਾਬੀ ਆ ਗਈ ਅੱਜ।
ਮੈਂ ਵੀ ਟੈਂਟਲ
ਪੈਰਟ ਭਾਬੀ।
ਕੀ ਕਹੋਗੇ ਬੋਲੋ ਕੁਛ।
ਮਤ ਬੋਲੋ।
ਵੱਖਰੀ ਗੱਲ ਕਹਿਣੀ ਹੈ ਇਹਨਾਂ ਨੇ
ਭਾਬੀ ਦਾ ਮੂੰਹ ਲਗੋ ਲਿਆ।
ਐਕਸਾਈਟਮੈਂਟ
ਆਉਂਦਾ ਹੀ ਨਹੀਂ ਹੈ ਬੋਲਣਾ। ਨਹੀਂ ਪ੍ਰਦੀਪ ਦੱਸੇਗੀ ਯਾਰ ਪ੍ਰਦੀਪ ਤੇਰੇ ਨੇ।
ਲੈ ਸੰਦੀਪ
ਪ੍ਰਦੀਪ ਤੇਰਾ ਵਲੌਗ ਹੋਣਾ ਹੈ ਦੱਸ ਵਿੱਚ ਆਇਆ ਹੁਣੇ।
ਆ ਦੱਸੋ ਹੁਣ ਕੱਢ ਕੇ ਸੂਟ ਭਾਬੀ ਜੀ।
ਫਿਰ ਕੀ ਹੁੰਦਾ?
ਵਿਖਾਓ ਕੱਢ ਕੇ ਸੂਟ। ਸੂਟ ਕੱਢ ਕੇ ਵਿਖਾਓ ਨਾ।
ਚਾਚੀ ਡੇਢ
ਹਾਂ।
ਪ੍ਰਦੀਪ ਦੇ ਕੰਪਲੀਟ ਆਏ ਨੇ ਨਾ ਪ੍ਰਦੀਪ ਕਹੇਗੀ।
ਹਾਂ।
ਲੈ ਮੇਰਾ ਤੁਹਾਡੇ ਵੀ ਓਨੇ ਹੀ ਆਏ ਨੇ।
ਮੇਰੇ ਦੁਪੱਟੇ ਨੀ ਨਾਲ ਭੇਜੇ ਨੇ।
ਇਧਰੋਂ ਲੈ ਲਓ ਇਧਰ ਭਾਈ ਤੋਂ ਲੈ ਲਓ ਰਿਵਿਊ
ਮੇਰਾ ਤਾਂ
ਇਧਰੋਂ ਲੈ ਲੈ ਰਹੀ ਕੀ ਕਹੋਗੇ ਭਾਜੀ ਤੁਸੀਂ ਦੋਵੇਂ ਦੋਵੇਂ ਇਕੱਠੀ ਬੈਠੇ ਨਾਲ ਇਧਰ ਆ।
ਭਰਾਵਾ ਮੇਰੇ ਤੇ ਪੈਸੇ ਲੱਗੇ ਨੇ ਮੈਂ ਕੀ ਆਖਣਾ?
ਮੈਂ ਕੀ ਆਖਣਾ ਹੈ? ਮੈਂ ਤਾਂ ਔਖਾ ਬੜਾ।
ਹੁਣ ਉਧਰ ਮਾਰ ਵੇਗੀ
ਤੋ ਇਹ ਤਾਂ ਤਾਂ ਸੂਟ ਆਏ ਆ।
ਪੈਂਟਾਂ ਹੀ ਪਾੜ ਗਈਆਂ।
ਮੈਂ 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 ਬੋਲਦਾ ਮੈਂ ਬੋਲਦਾ।
ਇਧਰ ਭਾਈ ਕੀ ਦੱਸੋ?
ਆਪਣਾ ਵਿਊ ਦਿਓ ਕੋਈ।
ਆ ਭਾਈ ਦਾਬੇ ਮਾਰਦੇ ਨੇ ਤੁਸੀਂ ਦੱਸੋ ਹੁਣ ਕੀ ਕਹੋਗੇ?
ਕੁਛ ਨਹੀਂ ਭਰਾਵਾ ਕੱਪੜੇ ਪਾਟ ਗਏ ਨੇ ਇੱਥੇ ਆ ਕੇ ਵੇਖੋ। ਹੈਂ, ਉਹਨਾਂ ਦੇ ਸੂਟ ਆ ਗਏ ਸਾਡੇ ਕੱਪੜੇ ਪਾਟ ਗਏ। ਲਾਲ ਹੋ ਗਿਆ ਰੰਗ ਬੀਬੀਆਂ ਦਾ ਸੂਟ।
ਸੂਟ ਆਏ ਆ ਦੱਸੋ ਤਾਂ ਤੁਸੀਂ।
ਸ਼ਰਮਾ ਗਈਆਂ ਨੇ।
ਉਹ ਪੂਰੇ ਖੁਸ਼ ਨੇ ਭਾਬੀਆਂ।
ਤੂੰ ਦੱਸ ਤੂੰ ਦੱਸ ਤਾਂ
ਇਹ ਤੇ ਅੱਜ ਜੀ ਗੂੰਗੀਆਂ ਨਹੀਂ ਹੁੰਦੀਆਂ। ਹਨਾ?
ਸੰਗਦੀਆਂ ਨੇ ਸੰਗਦੀਆਂ ਨੇ ਜੀ।
ਜਿਵੇਂ ਜ਼ਿੰਦਗੀ 'ਚ ਪਹਿਲੀ ਵਾਰੀ ਸੂਟ ਪਾਣੇ ਨੇ ਇਹਨਾਂ ਨੇ।
ਸੂਟ ਆਏ ਆ ਦਸਵਾ ਦੀ ਬੋਡੀ ਉਡੀ ਹੁੰਦੀ ਹੈ ਇੰਡੀਆ ਸੇ ਮੈਂ ਤਾਂ ਸੂਟ
ਪਹਿਲਾਂ ਤੇ ਕਰ ਕਰਕੇ ਫੋਨ ਉਹਨੂੰ ਵੀ ਲੈਸ ਐਵੇਂ ਦੀ ਲਾਈ ਤੇ ਐਵੇਂ ਦੀ ਲਾਈ।
ਪੈਸਾ ਦਾ ਆਪਕੋ।
ਕਿ ਨਹੀਂ?
ਤੁਸੀਂ ਦੱਸੋ ਭਾਈ।
ਅਜੇ ਭਰਾਵਾ ਹੋਰ ਸੂਟ ਵੀ ਉੱਥੇ ਪਏ।
ਪਏ ਨੇ ਪਏ ਨੇ।
ਅੱਠ ਦਸ ਹੋਰ ਪਏ ਨਹੀਂ ਰੁਪਈਏ ਤਿਆਰ ਕਰੀਏ
ਅੱਛਾ ਫਿਰ ਪਤਾ ਕੀ ਕਹਿਣਗੇ? ਕੁਝ ਕਹਿੰਦੇ ਤੇ ਨਹੀਂ ਜੇ ਮੈਂ ਨਾ ਇੱਕ ਦੋ ਸੂਟ ਹੀ ਕਹੇ ਇੱਕ ਦੋ ਤਿੰਨ ਪਲੱਸ ਕਰਕੇ ਜਾਂਦੇ ਨੇ। ਪਲੱਸ ਹੁੰਦੇ ਪਲੱਸ।
ਮੈਨੂੰ ਕਹਿੰਦੀ ਮੈਂ ਸੂਟ ਬਣਾਏ ਨੇ। ਤੇ ਮੈਂ ਕੋਈ ਗੱਲ ਨਹੀਂ ਜਿੰਨੇ ਮੈਨੂੰ ਕਹਿੰਦੀ 10 ਸੂਟ ਦੇ ਬਸ। ਥੋੜੇ ਕਰ ਲੈ
ਬੰਦਾ ਪੁੱਛੇ ਮੇਰੇ ਕਿਹੜਾ ਜ਼ਬਾਨ ਕਰਦੀ ਹੈ ਵੀ ਨਾਲ ਲੈ ਲਓ ਕਹਿੰਦੀ ਬੋਲਦੇ ਨਹੀਂ। ਐ ਐ ਕਰਦੀ ਹੁੰਦੀ ਨੇ।
ਭਾਜੀ ਬੋਲ
ਕਿਉਂ ਡਰਾ ਰਹੇ ਹੋ? ਗਰੀਬੜੇ ਦਾ ਵਿਆਹ ਕਰਾਉਣਾ
ਉਹ ਐਕਸਪੈਰੀਮੈਂਟ ਕਰ ਰਹੇ ਨੇ ਵੀ ਮੈਂ ਸੂਟਾਂ ਵਾਲੀ ਨਾਲ ਲਿਆਵਾਂ ਤਾਂ ਚੰਗਾ ਹੈ।
ਸਿੱਧਾ ਚੁੱਪ ਹੀ ਕਰ ਗਿਆ।
ਕਿਹੜਾ ਲਾਉਂਦੀ ਹੁੰਦੀਆਂ ਨੇ ਲੈਸਾਂ ਲੁਸਾਂ ਨਾ।
ਅੱਛਾ ਇੱਕ ਹੋਰ ਗੱਲ ਜੇ ਸੂਟ ਸਵਾਣੇ ਤੇ ਇੰਡੀਆ ਤੋਂ ਚੰਗੇ ਤੇ ਪਾਣੇ ਪਤਾ ਕਰਨੇ ਤੇ ਸਿਰਫ ਗੁਰਦੁਆਰੇ ਜਾਣ ਲਈ।
ਅਲਮਾਰੀ ਭਰੀ ਹੋਏਗੀ।
ਸੂਟ।
ਜਾਣਾ ਹੋਏਗਾ ਸੂਟ ਹੀ ਕੋਈ ਨਹੀਂ। ਲੱਭਦਾ ਹੀ ਕੋਈ ਨਹੀਂ। ਤੇ ਮੁੜ ਕੇ ਆਖਣੀ ਹਾਏ ਆਹ ਆ ਵੀ ਰਿਵਾਜ ਦਾ ਮੇਰੇ ਕੋਲ ਤੇ ਪਿਆ ਹੈ, ਪਤਾ ਹੀ ਨਹੀਂ ਲੱਗਿਆ। ਤੈਅ ਤੇ ਇੰਜ ਜਾਂਦੀ ਏ। ਐਂ ਜਾਂਦੀ ਬੀਬੀਆਂ ਦੀ। ਡਰੈਸਿੰਗ ਭਰੇ ਨੇ
ਬੜਾ ਦੁਖੀ ਹੋਇਆ ਬੇਟਾ ਉਹਦੇ ਵਿਚਾਰਾ।
ਮੇਰਾ ਤਾਂ ਸਿੰਦਾ ਭਾਜੀ ਇੱਕ ਚ ਹੀ ਮੇਰੀ ਉੱਥੇ ਉਹ ਨੇਹਾ
ਜਿੰਦੇ ਭਾਜੀ ਅਜੇ ਵੀ ਕੋਈ ਨਹੀਂ ਵਿਗੜਿਆ। ਅਜੇ ਵੀ ਕੋਈ ਨਹੀਂ ਵਿਗੜਿਆ।
ਨਹੀਂ ਇੰਡੀਆ ਤੇਰਾ ਕੁਝ ਨਹੀਂ ਵਿਗੜਿਆ ਸੋਚ ਮੈਂ ਸ਼ਗਨ ਐਂ ਹੁੰਦਾ ਸੀ। ਕਬੜ ਵੱਡੀ ਨਾ ਉਹਦੇ ਚ ਮੰਨ ਲਾ ਇੱਕ ਚ ਪੈਂਟਾਂ ਇੱਕ ਚ ਸਾਰਾ ਸਮਾਨ। ਤੇ ਮੈਂ ਆਖਣਾ ਵੀ ਇੱਕ ਆਦੀ ਅਲਮਾਰੀ। ਕਰਦੇ ਨਹੀਂ ਖਾਲੀ ਮਾਂ ਦਾ ਸਿਰ ਉਹਨਾਂ ਸਾਰੇ।
ਦੀਦੀ ਕੀ ਕਹਿੰਦੀ ਹੈ?
ਹੈ?
ਤੇ ਤੁਹਾਡੀ ਇੱਕ ਪੈਂਟ ਉਹਦੇ ਸਾਡੇ ਸਾਰੇ ਸੂਟ ਨੇ।
ਕੈਲਕੂਲੇਸ਼ਨ ਮਾਰ ਕੇ ਵੇ- ਇਹ ਸੂਟ ਸਾਲਾ 500 ਦਾ ਹੀ ਹੁੰਦਾ ਹੈ। ਉਹਦਾ ਦੁਪੱਟਾ ਵੱਖਰਾ। ਸ਼ਗਨ ਐਵੇਂ ਹੁੰਦਾ ਨਾ ਸੂਟ ਕਹਿਣਗੀਆਂ 500 ਦਾ ਆਇਆ। ਦੁਪੱਟਾ ਲੈਸ ਲਾਈਨਿੰਗ ਹਲੇ ਕੰਮ ਸਵਾਈ।
ਸਵਾਈ। ਹਜ਼ਾਰ ਤੇ ਸਵਾਈ 500 ਦੇ
ਸਵਾਈ
ਫਿਰ ਆਖਣਗੀਆਂ ਉਹ ਵਿਚਾਰੀ ਨਾ ਲਾਈਨਿੰਗ ਵਾਲੇ ਸੂਟਾਂ ਦੀ ਨਾ ਥੋੜੀ ਸਵਾਈ ਜ਼ਿਆਦੀ ਲੈਂਦੀ ਕਰਦੀਆਂ ਕਰਦੀਆਂ ਨਾ ਉਹਨੂੰ ਲੈ ਜਾਣਗੇ 5-6000 ਤੇ।
ਫਿਰ ਇੱਕ ਵਾਰੀ ਪਾ ਲਿਆ, ਦੂਜੀ ਵਾਰੀ ਪਾਣਾ
ਮੁੜ ਕੇ ਫਿਰ ਉਹਦੇ ਨਾਲ ਪਰਾਂਦਾ
ਪੈਂਦਾ
ਆਂਦਾ।
ਫਿਰ ਨਾਲ ਜੁੱਤੀ ਵੀ ਚਾਹੀਦੀ ਏ।
ਉਹੀ ਐ ਨਾ 500 ਵਾਲਾ ਕਹਿਣਗੇ ਇਹ 500 ਦਾ ਸੂਟ ਹੈ ਬਸ।
ਹਾਂ 2500 ਚ ਹੀ ਪੈਂਦਾ।
ਚਲੋ ਕੋਈ ਗੱਲ ਨਹੀਂ।
ਹਾਂ ਦੁਕਾਨ ਤੇ ਤੇ ਐਂ ਪਿਆਰ ਨਾਲ ਵੱਢਦੀਆਂ ਨੇ ਐਂ ਕਰਕੇ।
ਹਾਏ ਹੁਣ ਉਦਾਂ ਦੇ ਲਪੇਟਣ ਹੋ ਰਹੀਆਂ।
ਸਵਾਈ ਪਾ ਕੇ 2500 ਦਾ।
ਉਹਦਾ ਸਾੜੀ ਲਾ ਲਈ।
ਨਹੀਂ ਨਹੀਂ ਮੁਸਲਮਾਨਾਂ ਚ ਹੁੰਦਾ ਨਾ ਵੀ ਬੱਕਰਾ ਹਲਾਲ ਕਰਦੇ ਨੇ ਇਹ ਪਿਆਰ ਨਾਲ ਇੰਜ 500 ਤੋਂ ਤੁਰਦੀਆਂ ਨੇ।
ਉਹ ਪਤਲੀ ਲਾਲ ਕਰਦੀਆਂ ਨੇ।
ਐ ਕਰਕੇ 500 ਲੈਸ। ਬੰਦਾ ਤੇ ਗੱਡੀ 'ਚ ਬੈਠਾ ਹੁੰਦਾ ਫਿਰ ਨਾ ਤੁਸੀਂ ਨਾ ਆਹ ਪੈਸੇ ਹੀ ਫੜਾ ਦੋ ਗਰਮੀ ਬੜੀ ਮੈਂ ਅੱਜ ਲੈਸ ਫੜ ਲਾਂਗੇ। ਐਵੇਂ ਹੁੰਦੀਆਂ ਨੇ ਉਦੋਂ।
ਭਾਜੀ ਦੀ ਗੱਲਾਂ ਵੇਖ।
ਐ ਕਰਦੀਆਂ ਨੇ।
ਹੁਣ ਭਾਜੀ ਵੀ ਬੋਲਿਆ।
ਨਹੀਂ ਹੁੰਦਾ ਏਦਾਂ ਹੀ ਹੁੰਦਾ।
ਤੈਨੂੰ ਵੀ ਲੱਗਾ ਭਾਜੀ।